ਪਹਿਲਾਂ ਤਾਂ ਤੁਸੀਂ ਮੈਨੂੰ ਇਹ ਜਾਣਕਾਰੀ ਦਿਓ ਕਿ ਅ, ਤੁਸੀਂ ਆਹ ਪੇਪਰ ਵੀ ਕੁਝ ਹੱਥ 'ਚ ਫੜੇ ਹੋਏ ਆ, ਕੀ ਮਸਲਾ ਕੀ ਹੈ?
ਸਰ।
ਉੱਚੀ ਬੋਲੋ ਥੋੜ੍ਹਾ।
ਧੰਨਵਾਦ ਤੁਹਾਡਾ ਹੀਰਾ ਸਿੰਘ ਜੀ ਤਲਵੰਡੀ ਤੋਂ, ਜਿਹੜਾ ਤੁਸੀਂ ਵਧੀਆ ਤਰੀਕੇ ਦੇ ਨਾਲ ਐਡ ਲੈਣ ਆਏ ਜੇ, ਖਬਰ ਲਾਉਣੀ, ਬਹੁਤ ਬਹੁਤ ਧੰਨਵਾਦ ਤੁਹਾਡਾ ਸਰ। ਕਾਰਨ ਇਹ ਆ ਵੀ ਜਿਹੜੀ ਪੈਲੀ ਜ਼ਮੀਨ ਇਹ ਦੱਸਦੇ ਨੇ, ਉਹ ਜ਼ਮੀਨ ਹੈਗੀ ਏ ਪੰਦਰਾਂ ਨੰਬਰ, ਇਹ ਹੈਗੀ ਅੱਠ ਦਾ ਪੱਚੀ ਨੰਬਰ ਜ਼ਮੀਨ ਜਿਹੜੀ।
ਹਾਂਜੀ, ਅੱਛਾ ਜੀ,
ਇਹ ਇੱਕ ਕੋਈ ਅੱਠ ਨੌ ਮਹੀਨੇ ਪਹਿਲਾਂ ਵੀ ਇਹ ਆਪਾਂ ਮਾਨਯੋਗ ਸਰਦਾਰ ਹਰਪਾਲ ਸਿੰਘ ਸੋਹੀ ਆਇਆ ਸੀ ਐਸ ਐਚ ਓ, ਇਹਨਾਂ ਨੇ ਉੱਥੇ ਹੀ ਉਹ ਦਰਖਾਸਤ ਦਿੱਤੀ, ਅਸੀਂ ਗਏ ਸੀ ਉੱਥੇ, ਆਪਾਂ ਸਾਰੇ ਪ੍ਰੂਫ ਜਿੰਨੇ 'ਚ ਪ੍ਰੂਫ ਸੀ ਉੱਥੇ ਪੇਸ਼ ਕੀਤੇ।
ਅੱਛਾ ਜੀ,
ਉਹਦੀਆਂ ਦੋ ਕੁੜੀਆਂ ਫੌਜ ਨੇ ਪੈਲੀ ਕ- ਕਰਨੈਲ ਸਿੰਘ ਨੇ ਵੇਚੀਆਂ, ਦੋ ਬੇਟੇ, ਉਹ ਵੀ ਉੱਥੇ ਲਿਖਤ ਪੜਤ ਕਰਕੇ ਕਹਿ ਦੱਸ ਕੇ ਆਏ ਐਸ ਐਚ ਓ ਨੂੰ ਵੀ ਸਰ ਇਹ ਸਾਡੀ ਜ਼ਮੀਨ ਆ, ਅਸੀਂ ਵੇਚੀ, ਇਹਨਾਂ ਅੱਗੇ ਬਹਿ ਕੀਤੀ। ਉਹਨਾਂ ਨੇ ਫਿਰ ਕਣਕ ਬੀਜੀ, ਚਲੋ ਇਹਨਾਂ ਵੱਢੀ, ਫਿਰ ਵੱਢਣ ਤੋਂ ਬਾਅਦਾਂ ਇਹਨਾਂ ਨੇ ਫਿਰ ਇੱਕ ਦਰਖਾਸਤ ਦੇ ਦਿੱਤੀ ਵੀ ਸਾਡੀ ਜ਼ਮੀਨ ਆ, ਇਹ ਫਿਰ ਵਾਹੁਣ ਲੱਗੇ ਨੇ। ਸਰ ਅਸੀਂ ਉਸ ਟਾਈਮ ਇਹਨਾਂ ਨੂੰ ਇਹ ਕਿਹਾ ਸੀ, ਜਦੋਂ ਕੈਲਾਸ਼ ਚੰਦਨ ਇੱਕ ਆਪਣਾ ਐਸ ਐਚ ਓ ਸੀ, ਉਹ ਥਾਣੇਦਾਰ ਸੀ, ਸੋਰੀ, ਹਾਂ ਹਾਂ ਸਰ, ਥਾਣਾ ਅਜਨਾਲਾ, ਉਹਨਾਂ ਨੇ ਇੱਕ ਟਾਈਮ ਇਹਨਾਂ ਨੂੰ ਦਿੱਤਾ ਸੀ ਪੰਦਰਾਂ ਦਿਨ ਦਾ।
ਹਾਂਜੀ, ਐਡੀਸ਼ਨਲ ਐਸ ਐਚ ਓ ਥਾਣਾ ਰਮਦਾਸ, ਥਾਣਾ ਅਜਨਾਲਾ।
ਉਹਨਾਂ ਨੇ ਪੰਦਰਾਂ ਦਿਨ ਦਾ ਟਾਈਮ ਦਿੱਤਾ ਸੀ ਇਹਨਾਂ ਨੂੰ
ਕਾਹਦੇ ਵਾਸਤੇ?
ਵੀ ਤੁਸੀਂ ਨਿਸ਼ਾਨਦੇਹੀ ਕਰਾਓ।
ਅੱਛਾ ਜੀ,
ਜੇ ਤੁਸੀਂ ਨਿਸ਼ਾਨਦੇਹੀ ਕਰਾਉਂਦੇ, ਜੇ ਕਿੱਲਾ ਬੜਾ ਉਹ ਪੱਚੀ ਦਾ ਪੰਦਰਾਂ ਆਉਂਦਾ, ਨਾ ਨਾ ਸੋਰੀ, ਅੱਠ ਦਾ।
ਮਤਲਬ ਜੇ ਗੱਲ ਸਿੰਪਲ ਗੱਲ ਆਪਾਂ ਬ- ਨਾ ਬਟਿਆਂ 'ਤੇ ਜਾਈਏ, ਗੱਲ ਕਹਿ ਲਈਏ ਕਿ ਜਿਹੜੀ ਚੀਜ਼ ਦਾ ਜਿਹੜੇ ਕਿੱਲੇ ਦਾ ਰੌਲਾ ਵੀ ਉਹ ਜਿਹਦਾ ਨਿਕਲ ਆਵੇ।
ਜੀ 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 ਹਾਂਜੀ ਹਾਂਜੀ ਅਸੀਂ ਉਹਨੂੰ ਵਹਾਵਾਂਗੇ।
ਅੱਛਾ
ਇਹਨਾਂ ਨੇ ਪੰਦਰਾਂ ਦਿਨਾਂ ਦੇ ਵਿੱਚ ਕੋਈ ਨਿਸ਼ਾਨਦੇਹੀ ਨਹੀਂ ਕਰਾਈ। ਫਿਰ ਇਹ ਪੈਲੀ ਜਿਹੜੀ ਚ ਵਾਹੁਣ ਲੱਗੇ, ਫਿਰ ਆਣ ਕੇ ਨਾ ਪੰਜੀ ਤੀਹ ਗੁੰਡਾਗਰਦੀ ਕੀਤੀ, ਮੁੰਡੇ ਸੱਦ ਕੇ ਲੜਾਈ ਝਗੜਾ ਕਰਤਾ।
ਅੱਛਾ,
ਜਿਹੜਾ ਇਲਜ਼ਾਮ ਲਾਉਂਦੇ ਨੇ ਵੀ ਇਹਨਾਂ ਨੇ ਬੰਦੇ ਸੱਦਨੇ, ਤੇ ਪਿੰਡ ਦੇ ਲੋਕ ਇਕੱਠੇ ਹੋ ਕੇ ਮੁੜ ਕੇ ਜਦੋਂ ਭਜਾਏ ਨੇ।
ਨਹੀਂ ਜਦੋਂ ਇਹਨਾਂ ਨੇ ਗੁੰਡਾਗਰਦੀ ਕੀਤੀ ਆ, ਤੁਹਾਡੇ ਕੋਲ ਕੋਈ ਹੈ ਕਿੱਦਾਂ ਫੋਟੋ, ਕੋਈ ਕੈਮਰਾ, ਕੋਈ ਵੀਡੀਓ ਦਿਓਗੇ?
ਹਾਂਜੀ ਹਾਂਜੀ ਫੋਟੋ, ਹਾਂਜੀ ਦਿਆਂਗੇ, ਫੋਟੋਆਂ ਦਿਆਂਗੇ ਸਰ, ਦਿਆਂਗੇ, ਜ਼ਰੂਰ ਦਿਆਂਗੇ।
ਠੀਕ ਹੈ ਜੀ।
ਫਿਰ ਮੈਂ ਮਾਨਯੋਗ ਡੀਐਸਪੀ ਅਜਨਾਲਾ ਉਹਨਾਂ ਨੂੰ ਕਾਲ ਕੀਤੀ ਵੀ ਸਰ ਚੱਕ ਡੋਗਰਾਂ ਜਾ ਕੇ ਤੁਸੀਂ ਮੁਲਾਜ਼ਮ ਭੇਜੋ, ਉੱਥੇ ਬੰਦਾ ਮਰ ਜਾਣਾ। ਉਹਨਾਂ ਮੁ- ਮੁੰਡੇ ਸੱਦੇ ਨੇ ਮੰਗੇ ਕਿ ਸਾਡੇ ਇੱਧਰ ਸਰ ਬਹੁਤ ਰਿਵਾਜ ਚੱਲਣ ਦਿਆ ਵੀ ਕਿ ਮਾੜੀ ਮੋਟੀ ਗੱਲ ਹੁੰਦੀ ਮੁੰਡੇ ਇਕੱਠੇ ਕਰਕੇ ਤੇ ਲੜਾਈ ਕਰਨੀ।
ਅੱਛਾ ਜੀ,
ਫਿਰ ਉਹ ਮੁੰਡਿਆਂ ਨੇ ਇੱਥੇ ਝਗੜਾ ਕੀਤਾ ਸੀ, ਭਜਾਏ, ਮੁੜ ਕੇ ਜਾ ਕੇ ਵਾਣੀ ਉੱਥੇ ਉਹਨਾਂ ਗੱਡੀ ਚੜਾਈ, ਉੱਥੇ ਜਾ ਕੇ ਫਿਰ ਕੀਤਾ ਝਗੜਾ ਇਸ ਇਹੋ ਮੁੰਡਿਆਂ ਨੇ ਉਸੇ ਦਿਨ ਹੀ।
ਅੱਛਾ ਜੀ, ਅੱਛਾ ਜੀ,
ਸਰ ਮੈਂ ਡੀਐਸਪੀ ਸਾਹਿਬ ਨੂੰ ਫੋਨ ਕੀਤਾ, ਉਹਨਾਂ ਨੇ ਮੇਜਰ ਏਐਸਆਈ ਨੂੰ ਇੱਥੇ ਭੇਜਿਆ, ਆਣ ਕੇ ਉਹਨਾਂ ਮੌਕਾ ਵੇਖਿਆ, ਸਾਰਾ ਕੁਝ ਉਹਨਾਂ ਵੇਖਿਆ, ਫਿਰ ਕਾਗਜ਼ ਵੇਖੇ ਵੀ ਇਹ ਵੇਖੋ ਇੰਤਕਾਲ, ਰਜਿਸਟਰੀ, ਮਾਲਕੀ, ਸਟੇ ਵੀ ਇਹਨਾਂ ਦਾ ਨਾਂ ਆ, ਸਾਰਾ ਕੁਝ ਇਹਨਾਂ ਦਾ ਨਾਂ ਆ। ਉਹਦੇ ਨਜਾਇਜ਼ ਤੰਗ ਕਰਦੇ ਨੇ।
ਅੱਛਾ
ਜੇ ਜ਼ਿਆਦਾ ਤਾਂ ਨਿਸ਼ਾਨਦੇਹੀ ਕਰਾਉਣ, ਜਿੱਥੇ ਉਹਨਾਂ ਦੀ ਮਾਲਕੀ ਆਉਂਦੀ ਉੱਥੇ ਵਾਹੁਣ।
ਅੱਛਾ। ਤੇ ਤੁਹਾਡੇ ਤੇ ਵੀ ਉਹਨਾਂ ਐਲੀਗੇਸ਼ਨ ਹੈ ਕਿ ਕਹਿੰਦੇ ਜੀ ਪਿੰਡ ਦੇ ਮੋਹਤਬਰ ਬੰਦੇ ਨੇ, ਇਲਾਕੇ ਦੇ ਮੋਹਤਬਰ ਬੰਦੇ ਨੇ, ਗਾਂਹ ਸਰਪੰਚੀ ਆ, ਗਾਂਹ ਆਮ ਆਦਮੀ ਪਾਰਟੀ ਦੇ ਸੀਨੀਅਰ ਆਗੂ ਵੀ ਨੇ, ਤੇ ਪਹਿਲੋਂ ਕਹਿੰਦੇ ਜੀ ਅਸੀਂ ਰਾਜੀਨਾਮਾ ਕਰਾਵਾਂਗੇ ਬਹਿ ਕੇ ਤੁਹਾਡਾ, ਤੇ ਅਸੀਂ ਮੁੜ ਕੇ ਸਾਡੀ ਗੱਲ ਸੁਣਦੇ ਰਹੇ ਆ, ਤੇ ਮੁੜ ਕੇ ਸਾਨੂੰ ਕਹਿੰਦੇ ਰਹੇ ਵੀ ਜਦੋਂ ਸਾਡੇ ਕਾਗਜ਼ ਪੱਤਰ ਵੇਖ ਕੇ ਵੀ ਮੇਰੇ ਘਰੇ ਨਾ ਆਇਓ, ਮੈਂ ਕੁਝ ਨਹੀਂ ਕਰ ਸਕਦਾ, ਆਪੇ ਨਿਬੜੋ।
ਨਹੀਂ ਸਰ, ਇਹ ਵੀ ਝੂਠ ਆ, ਇਹ ਵੀ ਨਜਾਇਜ਼ ਆ। ਕਾਰਨ ਇਹ ਆ ਵੀ ਇਹਨਾਂ ਨੂੰ ਮੈਂ ਉਦੋਂ ਇਸ ਟਾਈਮ ਉਹ ਉਦੋਂ ਵੀ ਇਹੋ ਗੱਲ ਕਹੀ ਸੀ, ਤੁਸੀਂ ਨਿਸ਼ਾਨਦੇਹੀ ਕਰਾਓ, ਤੁਹਾਨੂੰ ਕਣਕ ਬੀਜੀ ਵਢਾਵਾਂਗਾ।
ਅੱਛਾ ਜੀ,
ਕਣਕ ਪੱਕਣ ਦੇ ਯੋਗ ਹੀ ਉਸ ਟਾਈਮ ਪੱਕਣ ਵਾਲੀ ਕਣਕ ਸੀ। ਮੈਂ ਕਿਹਾ ਵੀ ਤੁਸੀਂ, ਹਾਂਜੀ ਜੀਤ ਸਿੰਘ ਹੋਣਾ ਬੀਜੀ ਬੀਜੀ ਸੀ।
ਇਹਦਾ ਮਤਲਬ ਕਣਕ ਬੀਜੀ ਤੁਹਾਡੇ ਅਜੀਤ ਸਿੰਘ ਹੋਣਾ ਬੀਜੀ ਸੀ?
ਇਹਨਾਂ ਨੂੰ ਉਦੋਂ ਜਦੋਂ ਮੇਰੇ ਘਰ ਗਏ, ਮੈਂ ਇਹੋ ਗੱਲ ਕਹੀ, ਤੁਸੀਂ ਨਿਸ਼ਾਨਦੇਹੀ ਕਰਾਓ, ਇਹਦੀ ਇਹ ਗੱਲ ਹੈ ਤੇ ਮੈਂ ਅੱਧੇ ਪੈਸੇ ਵੀ ਇਹਨਾਂ ਕੋਲ ਦਵਾ ਦਿਆਂਗਾ।
ਅੱਛਾ ਅੱਛਾ ਜੀ, ਅੱਛਾ ਜੀ,
ਜੇ ਤਾਂ ਵੀਹ ਹਜ਼ਾਰ ਰੁਪਇਆ ਦਸ ਦਸ ਹਜ਼ਾਰ ਰੁਪਇਆ ਦੇ ਲਾ ਦਿਓ ਤੇ ਨਿਸ਼ਾਨਦੇਹੀ ਕਰਵਾ ਲਓ।
ਤੇ ਅੱਧੇ ਪੈਸੇ ਵਿੱਚ ਇੱਕ ਅੱਧਾ ਦਾ ਨੰਬਰ ਕਿੱਲਾ ਇਹ ਆਉਂਦਾ, ਤੁਹਾਨੂੰ ਮੈਂ ਕਣਕ ਬੀਜੀ ਵਢਾ ਦਿਆਂਗਾ। ਇਹ ਤਾਂ ਸਰ ਇੱਕ ਨਿਜ਼ਾਮ ਨਿਜ਼ਾਮ ਲਾਉਂਦੇ ਨੇ, ਝੂਠ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ।
ਠੀਕ ਹੈ। ਠੀਕ। ਦੇ ਵਿੱਚ ਕਹਿੰਦੇ ਜੀ ਸਾਡਾ ਜਿਹੜਾ ਵਾਇਆ ਲੱਗਾ ਝੋਨਾ ਆ, ਗਰੀਬ ਬੰਦੇ ਆ, ਉਹ ਵੀ ਤੁਸੀਂ ਉਹ ਬਾਹ ਛੜਿਆ ਆ, ਉਹਦੇ ਵਿੱਚ ਤੁਹਾਡੇ ਟਰੈਕਟਰ ਦੇ ਨਿਸ਼ਾਨ ਮੈਂ ਵੇਖੇ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹਨਾਂ ਦੀ ਜਿਹੜੇ ਮਾਤਾ ਜੀ ਨੇ, ਉਹਨਾਂ ਕਿਹਾ ਵੀ ਭਾਜੀ ਇਹ ਸਾਡੇ ਤੇ ਟਰੈਕਟਰ ਹੀ ਚੜ੍ਹ ਚੜ੍ਹ ਚੜ੍ਹਾ ਦੇਣ ਲੱਗੇ ਸੀ ਵੀ ਚਾਰ ਟਰੈਕਟਰ ਵਗਣ ਡਏ ਸੀ, ਅਸੀਂ ਤੇ ਬੜੀ ਮੁਸ਼ਕਿਲ ਜਾਨ ਬਚਾਈ।
ਹਾਂਜੀ। ਹਾਂਜੀ। ਠੀਕ ਸਰ ਜੀ, ਉਹ ਤੁਸੀਂ ਵੇਖੋ ਚਾਰ ਟਰੈਕਟਰ ਜਿਹੜੇ ਪੈਲੀ ਵਿੱਚ ਗਏ, ਵੇਖੋ ਪੂਰੇ ਚਾਰ ਟਰੈਕਟਰ ਹੈਗੇ ਵੀ ਨੇ। ਇੱਕ ਟਰੈਕਟਰ ਇਹਨਾਂ ਮਗਰ ਜ਼ਰੂਰ ਚੜ੍ਹਿਆ ਜਦੋਂ ਬੰਦਾ ਦਾਤਰ ਲੈ ਕੇ ਸਾਡੇ ਬੰਦੇ ਨੂੰ ਦਾ ਮਾਰਦਾ ਹੀ ਟਰੈਕਟਰ ਨੂੰ।
ਅੱਛਾ।
ਅਸੀਂ ਉਸ ਕਰਕੇ ਆਪਣੀ ਜਾਨ ਬਚਾਉਣ ਖਾਤਰ ਉਹਦੇ ਮਗਰ ਟਰੈਕਟਰ ਚੜਵਾਇਆ ਜੀ।
ਅੱਛਾ ਜੀ।
ਹਾਂਜੀ, ਉਹ ਵੀ ਅਸੀਂ ਸਾਡੇ ਕੋਲ ਵੀਡੀਓ ਹੈਗੀਆਂ ਜਿਹੜੀਆਂ ਬੰਦੇ।
ਅ- ਅੱਛਾ, ਫਿਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਮੁਲਾਜ਼ਮ ਸੱਦੇ, ਦੋ ਮੁਲਾਜ਼ਮ ਆਏ ਤੇ ਉਦੋਂ ਇਹਨਾਂ ਨੇ ਅ, ਟਰੈਕਟਰ ਆਪਣੇ ਪਿੱਛੇ ਕਰ ਲਏ ਤੇ ਜਦੋਂ ਪੁਲਿਸ ਚੱਲ ਗਈ ਉਦੋਂ ਫਿਰ ਇਹਨਾਂ ਨੇ ਵਾਹ ਕੀਤੇ।
ਹਾਂਜੀ। ਨਹੀਂ ਸਰ ਜੀ, ਵੇਖੋ ਸਾਡੀ ਮਾਲਕੀ ਅਸੀਂ ਵਾਹੁੰਦੇ ਰਹੇ ਹਾਂ, ਅਸੀਂ ਖੁਦ ਅਸੀਂ ਆਪ ਪੁਲਿਸ ਸੱਦੀ, ਇਹਨਾਂ ਨਹੀਂ ਸੱਦੀ।
ਹਾਂਜੀ।
ਲੜਾਈ ਤੋਂ ਡਰਦੇ ਹਾਂ, ਆਪ ਪੁਲਿਸ ਸੱਦੀ ਅਸੀਂ। ਮੰਨ ਲਓ ਲੜਾਈ ਨਾ ਹੋਵੇ ਹੋਰ, ਮੰਨ ਲਓ ਇਹ ਆਪ ਸਾਡੇ ਨਾਲ ਲੜਾਈ ਕਰਦੇ, ਬੰਦੇ ਮੰਗਵਾ ਲੈਂਦੇ, ਮੰਗਾ ਮੰਗਵਾ ਲੈਂਦੇ ਸਰ।
ਅੱਛਾ। ਅੱਛਾ, ਇੱਕ ਗੱਲ ਦਾ ਹੋਰ ਨਿੱਕੀ ਜਿਹੀ ਦਾ ਜਵਾਬ ਦੇ ਦਿਓ ਕਿ ਉੱਥੇ ਕੋਈ ਬੋਰ ਚੱਲਦਾ?
ਹਾਂਜੀ ਸਰ ਜੀ, ਉੱਥੇ ਬੋਰ ਤੇ ਸਰ ਜੀ ਉਹ ਪੁੱਟਿਆ ਗਿਆ, ਬੋਰ ਬੰਦ ਹੋ, ਉੱਥੇ ਕੋਈ ਬੋਰ ਬੋਰ ਹੈ ਹੀ ਨਹੀਂ ਸਰ ਜੀ।
ਉਹ ਆਂਦੇ ਸਾਡਾ ਪਰਸਨਲ ਬੋਰ ਆ।
ਬੋਰ ਪੁੱਟ ਕੇ ਪਰਲੀ ਬੰਬੀ ਖੜੀ ਕੀਤੀ, ਚੱਲਣ ਦੀ ਬੰਬੀ ਉਹ ਹੁਣ।
ਅੱਛਾ ਜੀ।
ਹਾਂਜੀ, ਉਹ ਬੋਰ ਬੰਦ ਹੋ ਗਿਆ ਸਰ।
ਠੀਕ।
ਹਾਂਜੀ।
ਜਿਹੜਾ ਤੁਸੀਂ ਉਹਨਾਂ ਦੀ ਪੈਲੀ ਦੇ ਵਿੱਚ ਕਹਿੰਦੇ ਜੀ ਸਾਡਾ ਜਿਹੜਾ ਵਾਇਆ ਲੱਗਾ ਝੋਨਾ ਆ, ਗਰੀਬ ਬੰਦੇ ਆ, ਉਹ ਵੀ ਤੁਸੀਂ ਉਹ ਬਾਹ ਛੜਿਆ ਆ, ਉਹਦੇ ਵਿੱਚ ਤੁਹਾਡੇ ਟਰੈਕਟਰ ਦੇ ਨਿਸ਼ਾਨ ਮੈਂ ਵੇਖੇ ਆ।
ਹਾਂਜੀ। ਹਾਂਜੀ। ਹਾਂਜੀ।
ਫਿਰ ਉਹਨਾਂ ਦੀ ਜਿਹੜੇ ਮਾਤਾ ਜੀ ਨੇ, ਉਹਨਾਂ ਕਿਹਾ ਵੀ ਭਾਜੀ ਇਹ ਸਾਡੇ ਤੇ ਟਰੈਕਟਰ ਹੀ ਚੜ੍ਹ ਚੜ੍ਹ ਚੜ੍ਹਾ ਦੇਣ ਲੱਗੇ ਸੀ ਵੀ ਚਾਰ ਟਰੈਕਟਰ ਵਗਣ ਡਏ ਸੀ, ਅਸੀਂ ਤੇ ਬੜੀ ਮੁਸ਼ਕਿਲ ਜਾਨ ਬਚਾਈ।
ਹਾਂਜੀ। ਹਾਂਜੀ। ਠੀਕ ਸਰ ਜੀ, ਉਹ ਤੁਸੀਂ ਵੇਖੋ ਚਾਰ ਟਰੈਕਟਰ ਜਿਹੜੇ ਪੈਲੀ ਵਿੱਚ ਗਏ, ਵੇਖੋ ਪੂਰੇ ਚਾਰ ਟਰੈਕਟਰ ਹੈਗੇ ਵੀ ਨੇ। ਇੱਕ ਟਰੈਕਟਰ ਇਹਨਾਂ ਮਗਰ ਜ਼ਰੂਰ ਚੜ੍ਹਿਆ ਜਦੋਂ ਬੰਦਾ ਦਾਤਰ ਲੈ ਕੇ ਸਾਡੇ ਬੰਦੇ ਨੂੰ ਦਾ ਮਾਰਦਾ ਹੀ ਟਰੈਕਟਰ ਨੂੰ।
ਅੱਛਾ।
ਅਸੀਂ ਉਸ ਕਰਕੇ ਆਪਣੀ ਜਾਨ ਬਚਾਉਣ ਖਾਤਰ ਉਹਦੇ ਮਗਰ ਟਰੈਕਟਰ ਚੜਵਾਇਆ ਜੀ।
ਅੱਛਾ ਜੀ।
ਹਾਂਜੀ, ਉਹ ਵੀ ਅਸੀਂ ਸਾਡੇ ਕੋਲ ਵੀਡੀਓ ਹੈਗੀਆਂ ਜਿਹੜੀਆਂ ਬੰਦੇ।
ਅ- ਅੱਛਾ, ਫਿਰ ਉਹਨਾਂ ਨੇ ਕਿਹਾ ਕਿ ਅਸੀਂ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਮੁਲਾਜ਼ਮ ਸੱਦੇ, ਦੋ ਮੁਲਾਜ਼ਮ ਆਏ ਤੇ ਉਦੋਂ ਇਹਨਾਂ ਨੇ ਅ, ਟਰੈਕਟਰ ਆਪਣੇ ਪਿੱਛੇ ਕਰ ਲਏ ਤੇ ਜਦੋਂ ਪੁਲਿਸ ਚੱਲ ਗਈ ਉਦੋਂ ਫਿਰ ਇਹਨਾਂ ਨੇ ਵਾਹ ਕੀਤੇ।
ਹਾਂਜੀ। ਨਹੀਂ ਸਰ ਜੀ, ਵੇਖੋ ਸਾਡੀ ਮਾਲਕੀ ਅਸੀਂ ਵਾਹੁੰਦੇ ਰਹੇ ਹਾਂ, ਅਸੀਂ ਖੁਦ ਅਸੀਂ ਆਪ ਪੁਲਿਸ ਸੱਦੀ, ਇਹਨਾਂ ਨਹੀਂ ਸੱਦੀ।
ਹਾਂਜੀ।
ਲੜਾਈ ਤੋਂ ਡਰਦੇ ਹਾਂ, ਆਪ ਪੁਲਿਸ ਸੱਦੀ ਅਸੀਂ। ਮੰਨ ਲਓ ਲੜਾਈ ਨਾ ਹੋਵੇ ਹੋਰ, ਮੰਨ ਲਓ ਇਹ ਆਪ ਸਾਡੇ ਨਾਲ ਲੜਾਈ ਕਰਦੇ, ਬੰਦੇ ਮੰਗਵਾ ਲੈਂਦੇ, ਮੰਗਾ ਮੰਗਵਾ ਲੈਂਦੇ ਸਰ।
ਅੱਛਾ।
ਹਾਂਜੀ
ਅੱਛਾ, ਇੱਕ ਗੱਲ ਦਾ ਹੋਰ ਨਿੱਕੀ ਜਿਹੀ ਦਾ ਜਵਾਬ ਦੇ ਦਿਓ ਕਿ ਉੱਥੇ ਕੋਈ ਬੋਰ ਚੱਲਦਾ?
ਸਰ ਜੀ, ਉੱਥੇ ਬੋਰ ਤੇ ਸਰ ਜੀ ਉਹ ਪੁੱਟਿਆ ਗਿਆ, ਬੋਰ ਬੰਦ ਹੋ, ਉੱਥੇ ਕੋਈ ਬੋਰ ਬੋਰ ਹੈ ਹੀ ਨਹੀਂ ਸਰ ਜੀ।
ਉਹ ਆਂਦੇ ਸਾਡਾ ਪਰਸਨਲ ਬੋਰ ਆ।
ਬੋਰ ਪੁੱਟ ਕੇ ਪਰਲੀ ਬੰਬੀ ਖੜੀ ਕੀਤੀ, ਚੱਲਣ ਦੀ ਬੰਬੀ ਉਹ ਹੁਣ।
ਅੱਛਾ ਜੀ।
ਹਾਂਜੀ, ਉਹ ਬੋਰ ਬੰਦ ਹੋ ਗਿਆ ਸਰ।
ਠੀਕ।
ਹਾਂਜੀ।
ਕੋਈ ਜਵਾਬ ਮੰਗਣ ਆ, ਇਹ ਮੇਰੇ ਨਹੀਂ ਵੱਲੋਂ ਨਹੀਂ ਲਾਏ ਗਏ, ਉਹਨਾਂ ਦੇ ਪਰਿਵਾਰ ਵੱਲੋਂ ਲਾਏ ਗਏ ਆ, ਗੁੱਡੀਆਂ ਵੱਲੋਂ ਕਹੇ ਗਏ ਆ ਕਿ ਭਾਜੀ ਉਹਨਾਂ ਨੇ ਸਾਨੂੰ ਕਿ ਇੱਥੋਂ ਤੱਕ ਕਹਿ ਤਾ ਕਿ ਧੀਆਂ ਭੈਣਾਂ ਤਾਂ ਸਾਰੀਆਂ ਸਾਂਝੀਆਂ ਹੁੰਦੀਆਂ ਨੇ, ਵੀ ਅਸੀਂ ਤੁਹਾਡੀਆਂ ਕੁੜੀਆਂ ਤੱਕ ਝੁਕਾ ਦੇਣੀਆਂ ਨੇ। ਉਹ ਬਾਪੂ ਸਾਡਾ ਜਿਹੜਾ ਉਹਨਾਂ ਦਾ ਬਜ਼ੁਰਗ ਆ, ਉਹਦੀ ਬਾਂਹ ਤੇ ਦਾਤਰ ਵੱਜਾ ਆ, ਪੁੱਠਾ ਵੱਜਾ ਆ, ਤੇ ਨਾਲ ਇੱਕ ਹੋਰ ਵੀਰ ਸੀ ਜਿਹੜਾ ਕਹਿੰਦਾ ਜੀ ਮੈਂ ਕਹਿ ਕੇ ਛਡਾਉਣ ਗਿਆ ਸੀ ਵੀ ਇਹ ਕੰਮ ਨਾ ਕਰੋ, ਤੇ ਮ- ਉਹ ਵੀ ਹੱਥ ਤੇ ਪੱਟੀ ਵੱਜੀ ਸੀ ਵੀ ਉਹਦੇ ਵੀ ਸੱਟ ਲੱਗੀ ਆ। ਉਹਦੇ ਬਾਰੇ ਕੀ ਕਹਿੰਦੇ ਹੋ?
ਸਰ, ਜਿਹੜਾ ਇੱਥੇ ਉਹਨਾਂ ਇਲਜ਼ਾਮ ਲਾਇਆ ਵੀ ਸੱਟਾਂ ਲਾਈਆਂ, ਜਿਹੜਾ ਮੁੰਡਾ ਉਹਨੂੰ ਛਡਾਉਣ ਗਿਆ ਉਹਨਾਂ ਨੂੰ ਸੱਟਾਂ ਲਾਈਆਂ, ਸਰ ਬਿਲਕੁਲ ਝੂਠ ਆ। ਉਹਨੂੰ ਉਹ ਸੱਟ ਜਿਹੜੀ ਪਹਿਲਾਂ ਲੱਗੀ ਉਹਦਾ ਰਾਜੀਨਾਮਾ ਇੱਥੇ ਦਲਬੀਰ ਸਿੰਘ ਸਰਪੰਚ ਚੱਕ ਡੋਗਰਾ ਉਹਨਾਂ ਕੀਤਾ ਸੀ। ਜਿਹੜਾ ਇਹਨਾਂ ਨੇ ਆਪ ਵੱਧ ਵੱਢ ਫੱਟ ਕਰਕੇ ਦਾਖਲ ਹੋਏ, ਰਿਜ਼ਲਟ ਲੈ ਰਿਜ਼ਲਟ ਲੈ ਕੇ ਇਹਨਾਂ ਦੇ ਪਰਚਾ ਕਰਾਉਣ ਵਾਸਤੇ। ਸਰ ਮੈਂ ਬੇਨਤੀ ਕਰਦਾ ਮਾਨਯੋਗ ਐਸ ਐਚ ਓ ਅਜਨਾਲੇ ਨੂੰ ਵੀ ਤੁਸੀਂ ਇਹਦੀ ਜਿਹੜੀ ਜਾਂਚ ਆ ਬੜੇ ਵਧੀਆ ਤਰੀਕੇ ਨਾਲ ਕਰੋ।
ਕੁਲਵਿੰਦਰ ਕੁਲਵਿੰਦਰ ਨੂੰ ਕੁਲਵਿੰਦਰ।
ਜੇ ਤੇ ਕਿਸੇ ਨੇ ਸੱਟ ਲਾਈ ਉਹਦਾ ਵੀ ਪਤਾ ਲੱਗ ਜਾਂਦਾ, ਜਿਹੜਾ ਆਪ ਸੱਟ ਲਾਉਂਦਾ ਉਹਦਾ ਵੀ ਪਤਾ ਲੱਗ ਜਾਂਦਾ। ਸਰ ਇਹ ਸਭ ਝੂਠ ਜੇ। ਬਾਕੀ ਰਹੀ ਗੱਲ ਇੱਜ਼ਤਾਂ ਦੀ, ਸਰ ਸਾਡੇ ਘਰ ਵੀ ਧੀਆਂ ਭੈਣਾਂ ਹੈਗੀਆਂ ਨੇ, ਅਸੀਂ ਕਿਸੇ ਧੀ ਭੈਣ ਚੁੱਕ ਸਕਦੇ ਹਾਂ? ਅਸੀਂ ਇਲਾਕੇ ਦੇ ਮੋਹਤਬਰ ਹਾਂ। ਇਹ ਤਾਂ ਨਜਾਇਜ਼ ਸਰ ਕਿਸੇ ਦੇ ਛੇੜੇ ਗੱਲ ਕਰਨ ਦੇ ਨੇ। ਉਹ ਕਸ਼ਮੀਰ ਸਿੰਘ ਆ, ਉਹਦੇ ਨਾਲ ਮੇਰੀ ਤੂੰ ਤੂੰ ਮੈਂ ਮੈਂ ਹੋਈ ਸੀ, ਸਾਡੇ ਨਾਲ ਲਾਗੇ ਠੇਕੇ ਤੇ ਜ਼ਮੀਨ ਲਈ ਸੀ ਦੱਲਾ ਰਾਜਪੂਤਾਂ 'ਚ, ਇਹਨਾਂ ਦੇ ਪਿੰਡ ਦਾ ਸਰ।
ਇਹ ਕਸ਼ਮੀਰ ਸਿੰਘ ਕੌਣ ਆ ਜੀ? ਅੱਛਾ ਜੀ।
ਤੇ ਉਦੋਂ ਉਹ ਤੂੰ ਤੂੰ ਮੈਂ ਮੈਂ ਹੋਈ, ਉਹ ਸਰ ਬਦਲਾ ਲੈ ਆਉਂਦਾ ਇੱਥੇ, ਹੋਰ ਕੋਈ ਗੱਲ ਨਹੀਂ ਸਰ।
ਉਹਦਾ ਕੀ ਰੋਲ ਹੈ ਜੀ ਵਿੱਚ?
ਉਹਨਾਂ ਸਰੀਕਾ ਉਹ ਛੇੜ ਛੇੜਸਤਾਨੀ ਸਾਰੀ ਉਹਦੀ ਤੇ ਕਸ਼ਮੀਰ ਸਿੰਘ ਦੀ ਜੀ।
ਅੱਛਾ।
ਉਹ ਤੁਹਾਨੂੰ ਇੱਕ ਫੋਟੋ ਵਿਖਾਉਂਦੇ ਆ, ਉਹਦੇ ਵਿੱਚ ਉਹ ਮੌਕੇ ਇਹਨਾਂ ਜੋ ਟਰੈਕਟਰ ਵਾਲੇ ਜ਼ਮੀਨ ਪੱਧਰੀ ਕਰਨ ਦਾ ਸੀ, ਉਸ ਟਾਈਮ ਲੜਾਈ ਕਰਨ ਵਾਸਤੇ ਆਪ ਖੁਦ ਆਇਆ।
ਤੇ ਤੁਹਾਡੇ ਨਾਲ ਕੀ ਰੌਲਾ ਆ ਉਹਦਾ? ਅੱਛਾ ਜੀ।